ਅੱਜ ਮਿਤੀ 15 9 25 ਨੂੰ ਸ਼ਿਮੂ ਨਗਰ ਨवासी ਅਤੇ ਨਗਰ ਪੰਚਾਇਤ ਕਟੂ ਬਰਨਾਲਾ ਵੱਲੋਂ ਇੱਕ ਇਤਿਹਾਸਿਕ ਫੈਸਲਾ ਲਿਆ ਗਿਆ ਕੀਤਾ ਗਿਆ ਹੈ ਜਿਸ ਦੀਆਂ 7 ਨਿਯਮਾਂ ਅਨੁਸਾਰ ਹਨ ਮਤਾ ਨੰਬਰ 1 ਆਗਰ ਪਿੰਡ ਕਟੂ ਦਾ ਕੋਈ ਵੀ ਮੜਕਾ ਦਾ ਲੜਕੀ ਜੋ ਪਿੰਡ ਦੇ ਰਹਿਣ ਵਾਲੇ ਹਨ ਆਪਸ ਵਿੱਚੋਂ ਸਾਦੀ ਕੋਟ ਮੈਰਜ ਕਰੇ ਬਣ ਲਾਵਾ ਆਦਕ ਕਰਵਾਉਂਦੇ ਹਨ ਤਾਂ ਉਹਨਾਂ ਦਾ ਪਿੰਡ ਵਿੱਚ ਬਤੌਰ ਪਤਨੀ ਪਤੀ ਪਤਨੀ ਰਹਿਣ ਦਾ ਕੋਈ ਹੱਕ ਨਹੀਂ ਹੋਵੇਗਾ ਅਤੇ ਸਮੂਹ ਪਿੰਡ ਵੱਲੋਂ ਉਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇਗਾ ਸਹਿਮਤ ਹੋ ਪਈ ਸ਼ਾਰੇ ਅੰਕਾ ਜੀ ਸੁਣ ਲੋ ਮਤਾ ਨੰਬਰ 2 ਆਗਰ ਪਿੰਡ ਦਾ ਕੋਈ ਵੀ ਨੌਜਵਾਨ ਲੜਕਾ ਦਾ ਲੜਕੀ ਚੋਰੀ ਕਰਦਾ ਜਾਪੰਦੀ ਸੰਗੀਤਾ ਸਟੇਡੀਅਮੋਂ ਸੰਸਾਰ ਘਾਟਾ ਸਪੈਂਸ ਜਿਹੜੀ ਕਰੰਟਾ ਜਾਸੂਏ ਨਾਰੇ ਤੇ ਬੈਠ ਕੇ ਨਸ਼ਾ ਆਦ ਕਰਦਾ ਵਰਤਦਾ ਹੈ ਜਾਂ ਵੇਚਦਾ ਹੈ ਜਾਂ ਨਸ਼ਾ ਵੇਚਣ ਵਾਲੇ ਦਾ ਸਾਥ ਦਿੰਦਾ ਹੈ ਤਾਂ ਉਹ ਆਪਣੇ ਨਾਲ ਹੋਣ ਵਾਲੇ ਨਵੇਂ ਨੁਕਸਾਨ ਦਾ ਆਪ ਜ਼ਿੰਮੇਵਾਰ ਹੋਵੇਗਾ ਅਤੇ ਪਿੰਡ ਵੱਲੋਂ ਲਾਏ ਗਏ ਜੁਰਮਾਨੇ ਤੇ ਸਜ਼ਾ ਦਾ ਭਾਗ ਵੀ ਧਾਰ ਹੋਵੇਗਾ ਪਿੰਡ ਦਾ ਕੋਈ ਵੀ ਮੋਤਵਰ ਵਿਅਕਤੀ ਸਰਪੰਚ ਨੰਬਰਦਾਰ ਪੰਚ ਇਹਨਾਂ ਦੀ ਜਮਨੀ ਨਹੀਂ ਦੇ ਵੀਗਾ ਗਵਾਕ ਨਿਕਲੇਗਾ ਸਹਿਮਤੋ ਭਾਈ ਹਾਂ ਸਹਿਮਤ ਭਾਈ ਪਤਾ ਨੰਬਰ 3 ਪਿੰਡ ਕੱਤੂ ਦਾ ਕੋਈ ਵੀ ਜਿਮੀਦਾਰ ਜਾਂ ਐਸ்சி ਭਾਈਚਾਰਾ ਕਿਸੇ ਵੀ ਪ੍ਰਵਾਸੀ ਵਿਅਕਤੀ ਭੱਜੇ ਨੂੰ ਆਪਣੀ ਜ਼ਮੀਨ ਜਾਇਦਾਦ ਨਹੀਂ ਵੇਚੇਗਾ ਅਤੇ ਨਾ ਹੀ ਕੋਈ ਪਿੰਡ ਦਾ ਨਮਾਇੰਦਾ ਕਿਸੇ ਵੀ ਪ੍ਰਵਾਸੀ ਔਰਤ ਜਾਂ ਮਰਦ ਦਾ ਪਿੰਡ ਕੱਤੂ ਦਾ ਆਈ ਆਈਡੀ ਕੁੰਫੂ ਆਧਾਰ ਕਾਰਡ ਪਛਾਣ ਪੱਤਰ ਜਾਰੀ ਨਹੀਂ ਕਰਵਾਏਗਾ ਅਗਰ ਕੋਈ ਵੀ ਉਕਤ ਹਸਤਾ ਦੀ ਉਲੰਘਣਾ ਕਰਦਾ ਖੜਿਆ ਜਾਂਦਾ ਹੈ ਤਾਂ 5000 ਦੇ ਜੁਰਮਾਨੇ ਦਾ ਭਾਗੀਦਾਰ ਹੋਵੇਗਾ ਅਤੇ ਪਿੰਡ ਵੱਲੋਂ ਉਸ ਦਾ ਸੰਪੂਰਨ ਨੌਰ ਤੇ ਬਾਈਕੜ ਕੀਤਾ ਜਾਵੇਗਾ ਇਹ ਫੈਸਲਾ ਸੂਰ ਨਗਰ ਨਿਵਾਸੀਆਂ ਤੇ ਨਗਰ ਪੰਚਾਇਤ ਵੱਲੋਂ ਕੀਤਾ ਗਿਆ ਹੈ ਜਿਸ ਨੂੰ ਮੰਨਣ ਦਾ ਹਰ ਪਿੰਡ ਵਾਸੀ ਪਾਬੰਦ ਹੋਵੇਗਾ ਅਤੇ ਇਸ ਇਤਿਹਾਸਕ ਫੈਸਲੇ ਦਾ 7 ਦਿਨ ਵਾਲੇ ਦਾ ਪਾਬੰਦ ਹੋਵੇਗਾ ਠੀਕ ਆ ਭਾਈ ਸਹਿਮਤ ਹੋ ਠੀਕ ਹੈ ਜੀ ਸਹਿਮਤ ਹਾਂ ਜੀ ਹੋਰ ਗੱਲ ਚਾਹੀਦੀ ਜੀ 3000 ਇੱਕ ਮਿੰਟ ਆਪੋ ਜੀ ਬਾਤ ਚੁੜੇ ਨਹੀਂ ਹਾਂ ਮਤਾ ਨੰਬਰ 4 ਅਗਰ ਕੋਈ ਜੀਨੀਦਾਰ ਕਿਸੇ ਭਰਾ ਦੀ ਇਸੇ ਵੀ ਪ੍ਰਵਾਸੀ ਵਿਅਕਤੀ ਬਤੌਰ ਕਾਮਾ ਸ਼ਿਰੀ ਪਾਰੀ ਰੱਖਦਾ ਹੈ ਤਾਂ ਉਸ ਦਾ ਹਰ ਨਵੇਂ ਨੁਸਾਂ ਦਾ ਆਪ ਖੁਦ ਮਾਲਕ ਨੂੰ ਵਰਦੂ ਹਾਂ ਠੀਕ ਹੈ ਇਹ ਕਹਿੰਦੇ ਚਾਚਾ ਖੜੀਆਂ ਲੰਘ ਜਾਈ ਹੁਣ ਜੇ ਪਿੰਡ ਦੇ ਵਿੱਚ ਕੋਈ ਮਾਰੂ ਬਾਤ ਕਰਕੇ ਦਰਵਾਜ਼ਾ ਹੋਵੇਗਾ ਜੇਕਰ ਕੋਈ ਵੀ ਸ਼ੰਕਾ ਹੋਵੇ ਜੋ ਕੋਈ ਬਲ ਇੱਕ ਬੜਾ ਪੰਚਾਇਤੀ ਮਜਬੂਰੀ ਨਹੀਂ ਜ਼ਰੂਰੀ ਹੈ ਕੋਈ ਦੁਬਾਰੇ ਆ ਵਰਦਾ ਕੋਈ ਸੌਦਾ ਕਰਦਾ ਕੋਈ ਖਾਨੇ ਨੇ ਮੰਗਿਆ ਕੋਈ ਤੁਹਾਨੂੰ ਇਹ ਨਹੀਂ ਚਾਹੀਦਾ ਸਾਡੇ ਮੰਨ ਪੰਜ ਗੁਰੂ ਘਰ ਨੇਗੇ ਅਜਿਹਾ ਦੇੜੀ ਜ਼ਿਆਦੇ ਬਾਹਰੋਂ ਦੇ ਜਾਨੇਗੇ ਕਿ ਇਹਦੇ ਬਸ ਨੂੰ ਮਤਾ ਚਾਹੀਦੇ ਵੀ ਕੋਈ ਬਾਹਰੋਂ ਮੰਗਣਾ ਤਾਂ ਪੰਚਾਇਤ ਦੀ ਮਦਦ ਲਾਣੀ ਚਾਹੀਦੀ ਹਾਂ ਠੀਕ ਹੈ ਜੀ ਪਿੰਡ ਦੇ ਬੰਦੇ ਨੂੰ ਪਤਾ ਲੱਗਦਾ ਉਹ ਕੁੱਤੇ ਵੀ ਸਰਪੰਚ ਦੇ ਕੋਲ ਜਾ ਕੇ ਗੱਲ ਨਹੀਂ ਕਰਦਾ ਉਹ ਇੱਕ ਹੀ ਤਰ੍ਹਾਂ ਦਾ ਬੰਦਾ ਉਹਦਾ ਬੰਦਾ ਆਹੀ ਕਰਨਾ ਉਹਦਾ ਮੇਰਾ ਮੈਨੂੰ ਫੋਨ ਤੇ ਗੱਲ ਕਰਾਓ ਇਹ ਨਿਆਹ ਖਾਂ ਉਹਨਾਂ ਦਾ ਪਤਾ ਪੁੱਛਿਆ ਗਿਆ ਕੈਪਰਾਂ ਮਾਤਾ ਪਿਓ ਗਾਇਨ ਪਾਉਡਰ ਦੇ ਮਿੱਟੀ ਕਲਾਂ ਖੱਲੇ ਲਿਖਿਆ ਆ ਮਰਲੇ ਲਿਖਿਆ ਦੀ ਪਰਦੇ ਉਹਨਾਂ ਦਾ ਬੰਦ ਕਰਿਆ ਗਿਆ ਆ ਜਿਹੜਾ ਜਾਨੀ ਜਾਨਾ ਜੋਰੋਂ ਜਾਣਾ ਨੂੰ ਲੇਨ ਤੱਕ ਅੱਜ ਮਿਤੀ 15 9 25 ਨੂੰ ਸ਼ਿਮੂ ਨਗਰ ਨਿਵਾਸੀ ਅਤੇ ਨਗਰ ਪੰਚਾਇਤ ਕਟੂ ਬਰਨਾਲਾ ਵੱਲੋਂ ਇੱਕ ਇਤਿਹਾਸਿਕ ਫੈਸਲਾ ਲਿਆ ਗਿਆ ਕੀਤਾ ਗਿਆ ਹੈ ਜਿਸ ਦੀਆਂ ਸ਼ਰਤਾਂ ਨਿਵੇਂ ਅਨੁਸਾਰ ਹਨ ਮਤਾ ਨੰਬਰ 1 ਆਗਰ ਪਿੰਡ ਕਟੂ ਦਾ ਕੋਈ ਵੀ ਮੜਕਾ ਦਾ ਲੜਕੀ ਜੋ ਪਿੰਡ ਦੇ ਰਹਿਣ ਵਾਲੇ ਹਨ ਆਪਸ ਵਿੱਚ ਸਾਦੀ کورٹ ਮੈਰਜ ਕਰੇਵਾਂ ਲਾਵਾ ਆਦਕ ਕਰਵਾਉਂਦੇ ਹਨ ਤਾਂ ਉਹਨਾਂ ਦਾ ਪਿੰਡ ਵਿੱਚ ਬਤੌਰ ਪਤਨੀ ਪਤੀ ਪਤਨੀ ਰਹਿਣ ਦਾ ਕੋਈ ਹੱਕ ਨਹੀਂ ਹੋਵੇਗਾ ਅਤੇ ਸਮੂਹ ਪਿੰਡ ਵੱਲੋਂ ਉਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇਗਾ ਸ਼ਹਿਰ ਤੋਂ ਪਈ ਇਸ਼ਾਰੇ ਐਂਟਾ ਜੀ ਸੁਣ ਲੋ ਨੰਬਰ 2 ਅਗਰ ਪਿੰਡ ਦਾ ਕੋਈ ਵੀ ਨੌਜਵਾਨ ਉਹ ਲੜਕਾ ਦਾ ਲੜਕੀ ਚੋਰੀ ਕਰਦਾ ਜਾਂ ਪਿੰਡ ਦੀ ਸ਼ਾਂਦੀ ਫਾਸ ਸਟੇਡੀਅਮੋਂ ਸਮਸ਼ਾਨ ਘਾਟਾ ਸਸਪੈਂਸ਼ਨ ਜਿੱਦ ਨਹੀਂ ਕਰਦਾ ਜਾਸ ਹੋਏ ਨਾਲੇ ਤੇ ਬੈਠ ਕੇ ਨਸ਼ਾ ਆਦ ਕਰਦਾ ਵਰਤਦਾ ਹੈ ਜਾਂ ਵੇਚਦਾ ਹੈ ਜਾਂ ਨਸ਼ਾ ਵੇਚਣ ਵਾਲੇ ਦਾ ਸਾਥ ਦਿੰਦਾ ਹੈ ਤਾ ਉਹ ਆਪਣੇ ਨਾਲ ਹੋਣ ਵਾਲੇ ਨਵੇਂ ਨੁਕਸਾਨ ਦਾ ਆਪ ਜ਼ਿੰਮੇਵਾਰ ਹੋਵੇਗਾ ਅਤੇ ਪਿੰਡ ਵੱਲੋਂ ਲਾਏ ਗਏ ਜੁਰਮਾਨੇ ਤੇ ਸਜ਼ਾ ਦਾ ਭਾਗੀਦਾਰ ਹੋਵੇਗਾ ਪਿੰਡ ਦਾ ਕੋਈ ਵੀ ਮੋਤਵਰ ਵਿਅਕਤੀ ਸਰਪੰਚ ਨੰਬਰਦਾਰ ਪੰਚ ਇਹਨਾਂ ਦੀ ਜਰਮਨੀ ਨਹੀਂ ਦੇਵੇਗਾ ਸਹਿਮਤ ਹੋ ਪਾਈ ਹਾਂ ਸਹਿਮਤ ਪਾਈ ਪਤਾ ਨੰਬਰ 3 ਪਿੰਡ ਕਟੂੜਾ ਕੋਈ ਵੀ ਜ਼ਿੰਮੇਵਾਰ ਜਾਂ ਐਸ்சி ਭਾਈਚਾਰਾ ਕਿਸੇ ਵੀ ਪ੍ਰਵਾਸੀ ਵਿਅਕਤੀ ਭੱਜੇ ਨਹੀਂ ਆਪਣੀ ਜ਼ਮੀਨ ਜਾਇਦਾਦ ਨਹੀਂ ਵੇਚੇਗਾ ਅਤੇ ਨਾ ਹੀ ਕੋਈ ਪਿੰਡ ਦਾ ਨਮਾਇੰਦਾ ਕਿਸੇ ਵੀ ਪ੍ਰਵਾਸੀ ਔਰਤ ਜਾਂ ਮਰਦ ਦਾ ਪਿੰਡ ਕਟੂ ਦਾ ਆਈ ਆਈਡੀ ਪ੍ਰੂਫ ਆਧਾਰ ਕਾਰਡ ਪਸਾਰ ਪੱਤਰ ਜਾਰੀ ਨਹੀਂ ਕਰਵਾਏਗਾ। ਅਗਰ ਕੋਈ ਵੀ ਉਕਤਨ ਸਾਥਾ ਦੀ ਰੰਗੜਾ ਕਰਦਾ ਖੜਿਆ ਜਾਂਦਾ ਹੈ ਤਾਂ ਸਜ਼ਾ ਤੇ ਜਰਵਾਲੇ ਦਾ ਭਾਗੀਦਾਰ ਹੋਵੇਗਾ ਅਤੇ ਪਿੰਡ ਵੱਲੋਂ ਉਸ ਦਾ ਸੰਪੂਰਨ ਨਾਮ ਤੋਂ ਬਾਈ ਕਾਰਡ ਕੀਤਾ ਜਾਵੇਗਾ। ਇਹ ਫੈਸਲਾ ਸੂਰ ਨਗਰ ਨਿਵਾਸੀਆਂ ਤੇ ਨਗਰ ਪੰਚਾਇਤ ਵੱਲੋਂ ਕੀਤਾ ਗਿਆ ਹੈ ਜਿਸ ਨੂੰ ਮੰਨਣ ਦਾ ਹਰ ਪਿੰਡ ਵਾਸੀ ਪਾਵੰਦ ਹੋਵੇਗਾ ਅਤੇ ਇਸ ਇਤਿਹਾਸਕ ਫੈਸਲੇ ਦਾ ਸਾਥ ਦੇਣ ਵਾਲੇ ਦਾ ਪਾਵੰਦ ਹੋਵੇਗਾ ਠੀਕ ਆ ਭਾਈ ਸਹਿਮਤ ਹੋ ਠੀਕ ਹੈ ਜੀ ਸਹਿਮਤ ਹੈ ਜੀ ਕੋਈ ਗੱਲ ਚਾਹੀਦੀ ਜੀ 3000 ਇੱਕ ਮਿੰਟ ਆਪੋ ਬਰੇ ਨਹੀਂ ਹਾਂ ਮਤਾ ਨੰਬਰ 4 ਅਗਰ ਕੋਈ ਜੀਨੀਦਾਰ ਕਿਸੇ ਭਰਾ ਦੀ ਕਿਸੇ ਵੀ ਪ੍ਰਵਾਸੀ ਜਾਣ ਦੀ ਬਤੌਰ ਕਾਮਾ ਸ਼ਿਰੀ ਪਾਰੀ ਰੱਖਦਾ ਹੈ ਤਾਂ ਉਸ ਦਾ ਹਰ ਤਰ੍ਹਾਂ ਦੇ ਨੁਕਸਾਨ ਦਾ ਆਪ ਖੁਦ ਮਾਲਕ ਨੂੰ ਵਰਦੋ ਠੀਕ ਹੈ ਇੱਕ ਮਿੰਟ ਚਾਚਾ ਖਰਦੀਆਂ ਲੰਘ ਜਾਂਦੇ ਜੇ ਪਿੰਡ ਦੇ ਵਿੱਚ ਕੋਈ ਮਾਰੂ ਬਾਤ ਕਰਕੇ ਦਰਨ ਹੋਵੇਗਾ ਜੇ ਦਾ ਕੋਈ ਨਿਸ਼ਾਸਤ ਹੋਵੇ ਉਹਦੇ ਲਈ ਇੱਕ ਬੜਾ ਪੰਚਾਇਤੀ ਮਨਜ਼ੂਰੀ ਨੂੰ ਜ਼ਰੂਰੀ ਹੈ ਕੋਈ ਦੁਬਾਰੇ ਆ ਵਰਤਾ ਤੂੰ ਸੋਭਾ ਆ ਵਰਤਾ ਤੂੰ ਖਾਨੇ ਨੇ ਮੰਗਾ ਕੋਈ ਤੰਗ ਇਹ ਨਹੀਂ ਚਾਹੀ ਸਾਡੇ ਵਿੱਚ ਪੰਜ ਗੁਰੂ ਘਰ ਨੇਗੇ ਅਸੀਂ ਨਾ ਦੇੜੀ ਸਾਡੇ ਬਾਹਰ ਦੇ ਜੀ ਜਾਣੇਗੇ ਵੀ ਇਹਦੇ ਬਾਤ ਨੂੰ ਮਰਦਾ ਚਾਹੀਦੇ ਵੀ ਕੋਈ ਬਾਹਰੋਂ ਮੰਗਣਾ ਤਾਂ ਪੰਚਾਇਤੀ ਮਨਜ਼ੂਰੀ لازਮੀ ਚਾਹੀਦੀ ਠੀਕ ਹੈ ਜੀ ਪਿੰਡ ਦੇ ਬੰਦੇ ਨੂੰ ਪਤਾ ਲੱਗਦਾ ਉਹ ਪੁੱਤੇ ਵੀ ਸਰਪੰਚ ਦੇ ਕੋਲ ਵਿੱਚ ਜਾ ਕੇ ਗੱਲ ਨਹੀਂ ਕਰਦਾ ਉਹ ਇੱਕ ਹੀ ਤਰ੍ਹਾਂ ਦਾ ਬੰਦਾ ਹਮਲਾ ਬਣਾ ਰਹੀ ਕਰਨਾ ਉਹਦਾ ਮੇਰਾ ਮੈਨੂੰ ਫੋਨ ਤੇ ਗੱਲ ਕਰਾਓ ਇਹਦਾ ਨਹੀਂ ਹਾਂ ਉਹਨਾਂ ਦਾ ਆਪਾਂ ਪਿੰਡ ਦੇ ਵਿੱਚ ਪਿੰਡ ਦੇ ਵਿੱਚ ਕੈਮਰਾ ਮੱਦਾ ਪਾ ਲਿਓ ਗਾਇਨ ਪੌੜੇ ਦੇ ਵਿੱਚ ਕਲਾਣ ਖੱਲੇ ਲਿਖਾਓ ਬਰਲੇਗਾ ਦੀਪਾ ਜੀ ਉਹਨਾਂ ਦਾ ਬੰਦ ਕਰਿਆ ਜਿਹੜਾ ਆਖੀ ਜਿਹੜਾ ਜੋਰ ਹੋ ਜਾਣਾ ਨਹੀਂ ਲੇਨ ਲੱਗ ਮੈਂ ਨਹੀਂ